ਮਾਪੀ ਜਿਗਰਾ ਸੀ ਕਿੰਨੇ ਚਿਰ ਤੋਂ ਮਰ ਗਿਆ ਹੈ ਮੇਰਾ ਅੱਜ ਗਿਆ 8ਵੇਂ ਮਹੀਨੇ ਦੀ 24 ਤਰੀਕ ਨੂੰ ਤੇ ਪਹਿਲੇ ਮਹੀਨੇ ਦੀ 8 ਤਰੀਕ ਨੂੰ ਘਰਸਾ ਜਾਣਾ ਹੈ ਮੇਰੇ ਕੋਲ ਤੇ ਹਾਂ ਜੀ ਅੱਜ ਨੂੰ ਆ ਗਿਆ ਦੋ ਬਕੇ ਸੁਨਾਰਾ ਰੰਗ ਕੇ ਤੇ ਖਤਮ ਹੋ ਗਿਆ ਮੇਰਾ ਬੁੱਤ ਆ ਮਰ ਜਾਂ ਨਿਕਲ ਜਾ ਬੱਚਾ ਉਹਦਾ ਮਸਰੋਈ ਹੋਇਆ ਵਾ ਨਾ ਕੋਈ ਹੋਰ ਕਦੋਂ ਗੱਲ ਹੋਏ ਤੇ ਨਾ ਨਾ ਬਣੀ ਫੇਲੀਆਂ ਨਾ ਗੱਲ ਮੈਨੂੰ ਗੱਲ ਬਾਤ ਹੋਈ ਸੀ ਆ ਮੈਨੂੰ ਕਹਿੰਦਾ ਮੰਮੀ ਮੈਨੂੰ ਇਹ ਨਾਲੇ ਮਿੱਟਾ ਦੇ ਨੰਬਰ ਦਾਸ ਮੈਂ ਆਖਿਆ ਉਹ ਤਕਰੀਬੀ ਦਾ ਵੇਚ ਗਿਆ ਹੀ ਮੈਂ ਉਹ ਤੇ ਮੈਨੂੰ ਚੀਜ਼ ਜਲੀ ਕੋਈ ਲੋੜ ਨਹੀਂ ਵੇ ਤੂੰ ਆਪ ਘਰਾਂ ਦੇ ਟਿਕਟੋਇਦ ਕਾ ਰਾਜਾ ਮੈਨੂੰ ਚੀਜ਼ਾਂ ਦੀ ਨਹੀਂ ਲੋੜਾ ਮੇਰੇ ਪੁੱਤ ਨੇ ਮੁਰਕੇ ਕੋਈ ਗੱਲ ਨਹੀਂ ਕੀਤੀ ਅਗਲੇ ਦਿਨ ਫੋਨ ਆਉਣਾ ਤੇ ਮੇਰਾ ਪੁੱਤ ਮੁੱਕ ਗਿਆ ਮੈਂ ਫੋਨ ਠੀਕਦੀ ਹਾਂ ਹਾਏ ਕੀ ਕਰਾਂ ਮੇਰੀ ਧੀ ਲੱਗੇਗੀ ਬੜਾ ਹੀ ਲੱਗਦਾ ਨਹੀਂ ਕਿ ਇੱਥੇ ਠੇਕਰ ਨੌਕਰੀਆਂ ਮਿਲਦੇ ਕੀ ਲੋੜ ਹੈ ਬਾਰੇ ਮੈਂ ਨਹੀਂ ਜਾਣੇ ਚਾਹੀਦੇ ਬਾਹਰ ਤੇ ਜੀ ਕੇ ਕਰਨ ਵਿਚਾਰਦਾ ਕੀ ਮੰਗ ਕਰਦੇ ਸਰਕਾਰ ਤੋਂ ਜੀ ਡੈੱਡ ਬੋਡੀ ਵੀ ਆਉਣੀ ਹਾਂ ਜੀ ਮੇਰਾ ਬੁੱਤ ਘਰ ਹੋਣਾ ਚਾਹੀਦਾ ਨੋਦਾਂ ਜਿੱਕੀ ਨਹੀਂ ਆਉਣਾ ਨਹੀਂ ਜਿੱਕੀ ਆਉਣਾ ਮੇਰਾ ਬੁੱਤ ਆ ਜੇ ਹਾਂ ਤੋ ਪਰਸੋਂ ਕੀ ਨਾ ਦੇਖਣਾ ਵਾਇਗੁਰ ਦੀ ਕਾ ਖਾਲਸਾ ਵਾਇਗੁਰ ਦੀ ਫਤਿਹ ਬੱਚਾ ਜਗਰਾਤ ਸਿੰਘ 3 ਸਾਲ ਪਹਿਲਾਂ ਪੁਰਤਕਾਰ ਵਿੱਚ ਗਿਆ ਹੈ ਦੋ ਦਿਨ ਪਹਿਲਾਂ ਆਉਲੀ ਡੈਥ ਹੋ ਗਈ ਸੜਕਾਂ 'ਤੇ ਦੇ ਉਸ ਐਕਸੀਡੈਂਟ ਹੋ ਗਿਆ ਮੌਕੇ ਤੇ ਹੀ ਮੌਤ ਹੋ ਗਈ ਆ ਜੀ ਇਹ ਕਰਕੇ ਅਸੀਂ ਪਰਿਵਾਰ ਦੇ ਨਾਲ ਸਾਰੇ ਪਿੰਡ ਦੇ ਵਿੱਚ ਬਹੁਤ ਸੋਗ ਦੀ ਲਹਿਰ ਵੀ ਘਣੀ ਚੱਲ ਰਹੀ ਆ ਬਹੁਤ ਦੁੱਖदाई ਇਹ ਕਹਾਣੀ ਆ ਇਸ ਕਰਕੇ ਆਈ ਪੰਜਾਬ ਸਰਕਾਰ ਨੂੰ ਤੇ ਸੈਂਟਰਲ ਸਰਕਾਰ ਨੂੰ ਬੇਨਤੀ ਕਰਦੇ ਆ ਤੇ ਉਹਨਾਂ ਦੀ ਜਿਹੜੀ ਬੇ ਆ ਉਹ ਪਰਿਵਾਰ ਨੂੰ ਉਹਦੀ ਮਾਤਾ ਆ ਵਿਚਾਰੀ ਵਿਧਵਾ ਆ 30 ਸਾਲ ਤੋਂ ਨੇ ਛੋੜ ਛੋੜੇ ਬੱਚੇ ਪਾਲੇ ਆ ਹੋਣ ਬੱਚਾ ਕਮਾਉਣ ਵਾਸਤੇ ਗਿਆ ਸੀ ਤੇ ਘਰ ਉਹਨੇ ਆਉਣਾ ਸੀ 8 ਤਰੀਕ ਦੀ 8 ਜਨਵਰੀ ਦੀ ਉਹ ਵੀ ਤਿੱਤੀ ਸੀ ਤੇ ਆਉਣ ਤੋਂ ਪਹਿਲਾਂ ਹੀ ਵਿਚਾਰੇ ਦੀ ਜੋ ਡੈਥ ਹੋ ਗਈ ਆ ਇਹ ਕਰਕੇ ਅਸੀਂ ਬੇਨਤੀ ਕਰਦੇ ਆ ਵਿਦੇਸ਼ ਮੰਤਰੀ ਨੂੰ ਕਿ ਉਹ ਸਾਡੇ ਜ਼ਿਲ੍ਹੇ ਦੇ ਐਮਪੀ ਸਰਦਾਰ ਸੁਖਵਿੰਦਰ ਸਿੰਘ ਜੀ ਰੰਧਾਵਾ ਸਾਹਿਬ ਸੈਸ਼ਨ ਚੱਲਣ ਡਿਆ ਸੈਸ਼ਨ ਦੇ ਵਿੱਚ ਉਹਨੇ ਇਹ ਮੁੱਦਾ ਠਾ ਕੇ ਤੇ ਬੱਚੇ ਦੀ ਜੋ ਦੇ ਆ ਉਹਦੀ ਡੈੱਡ ਬਾਡੀ ਆ ਉਹ ਜਲਦੀ ਤੋਂ ਜਲਦੀ ਗੁਰਦਾਸਪੁਰ ਦੇ ਵਿੱਚ ਪਿੰਡ ਰਾਇਚੱਕ ਪਹੁੰਚਾਈ ਜਾਏ। ਅਸੀਂ ਬੇਨਤੀ ਕਰਦੇ ਆਂ ਬੜਾ ਦੁਖੀ ਹਿਰਦੇ ਦੇ ਨਾਲ ਅਸੀਂ ਇਹ ਬੇਨਤੀ ਕਰਦੇ ਆਂ ਪੰਜਾਬ ਸਰਕਾਰ ਨੂੰ ਤੇ ਇਹ ਜਿਹੜਾ ਮੁੱਦਾ ਆ ਕਿ ਜਲਦੀ ਤੋਂ ਜਲਦੀ ਜਿਹੜੀ ਆ ਇਹ ਡੈੱਡ ਬਾਡੀ ਜਿਹੜੀ ਆ ਰਾਇਚੱਕ ਵਿੱਚ ਪਹੁੰਚਾਈ ਜਾਏ। ਉਹਦੀ ਮਾਂ, ਉਹਦਾ ਭਰਾ, ਉਹਦੇ ਛੋਟਾ ਜਿਹਾ ਬੱਚਾ 3 ਸਾਲ ਦਾ। ਉਹਨੇ ਵਿਚਾਰੇ ਦਾ ਜਨਮੇ ਵੀ ਬਾਅਦ ਦੇ ਵਿੱਚ ਹੋਇਆ। ਉਹਨੇ ਆਪਣੇ ਪਿਓ ਦਾ ਕੁਝ ਨਹੀਂ ਵੇਖਿਆ ਫੋਨ ਦੇ ਉੱਤੇ ਵੇੰਦਾ ਰਿਹਾ। ਇਹ ਕਰਕੇ ਅਈ ਬੇਨਤੀ ਕਰਦੇ ਆ ਕਿ ਜਲਦੀ ਤੋਂ ਜਲਦੀ ਜੜੀ ਆ ਤੇ ਇਹ ਨਾ ਲੰਮੇ ਲੰਮੇ ਸਮੇਂ ਦਾ 10 15 ਦਿਨ ਲੱਗ ਜਾਣ ਤੇ ਹਫਤੇ ਦੇ ਅੰਦਰ ਅੰਦਰ ਜਿਹੜੀ ਜਦੀ ਡੈੱਡ ਬਾਡੀ ਆ ਉਹ ਪਿੰਡ ਪਚਾਈ ਜਾਏ ਤੇ ਉਹਨੂੰ ਰੀਤੀ ਰਿਵਾਜਾਂ ਦੇ ਨਾਲ ਉਹਦਾ ਸੰਸਕਾਰ ਕੀਤਾ ਜਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਕਾਰਾਂ ਨੂੰ ਜੇਕਰ ਲੌਂਗ ਕਰਾਉਣਾ ਨੂੰ ਸਿਰ ਜਗ੍ਹਾ ਤੇ ਫੀਲ ਹੋ ਰਿਹਾ ਟੱਕੇ ਖਾਣ ਦੇ ਬੇਸਾਂ ਸਰਕਾਰਾਂ ਵਾਅਦੇ ਕਰਕੇ ਆਉਂਦੀਆਂ ਆ ਦਿੰਦੀਆਂ ਕੁਝ ਨਹੀਂ ਬੱਚਿਆਂ ਨੂੰ ਰੋਟੀ ਰੋਟੀ ਵਾਸਤੇ ਬੱਚਿਆਂ ਵਾਸਤੇ ਵਿਦੇਸ਼ਾਂ ਚ ਜਾਣਾ ਪੈਂਦਾ ਆ ਤੇ ਅੱਜ ਵੇਖੋ ਕੀ ਹਾਲ ਹੋਣ ਡਿਆ ਡੇਢ ਡੇਢ ਦੋ ਘੰਟੇ ਪਹਿਲਾਂ ਐਕਸੀਡੈਂਟ ਹੋਇਆ ਤੇ ਸੜਕ ਦੇ ਉੱਤੇ ਪਿਆ ਰਿਆ ਬੱਚਾ ਫੇਰ ਕਿ ਦਰਦ ਦੀ ਪੁਲਿਸ ਆਈ ਆ ਫੇਰ ਉਹ ਲੈ ਕੇ ਗਏ ਆ ਇਹ ਕਰਕੇ ਅਸੀਂ ਬੇਨਤੀ ਕਰਦੇ ਆ ਸਰਕਾਰਾਂ ਨੂੰ ਕੱਲੇ ਵਾਅਦੇ ਨਾ ਕਰਕੇ ਆਓ ਇਹ ਵਾਅਦਿਆਂ ਨੂੰ ਨਿਭਾਓ ਵੀ ਜੇ ਇੱਥੇ ਸਭ ਕੁਝ ਹੋਏ ਤੇ ਫਿਰ ਕੀ ਲੋੜ ਆ ਜਾਨ ਦੀ ਦੀ ਹਾਂਜੀ ਤੇ ਇਹ ਕਰਕੇ ਆਪਾਂ ਬੇਨਤੀ ਕਰਾਂਗੇ ਜਿਹੜੀ ਵੀ ਸਰਕਾਰ ਆ ਜਿਹੜੀ ਸਰਕਾਰ ਗੁੰਦੀ ਆ ਗਾਂਉਂਦੀਆਂ ਜਾਂਦੀਆਂ ਰਹਿੰਦੀਆਂ ਆ ਇਹਨਾਂ ਨੂੰ ਇਹਨਾਂ ਨੂੰ ਇੱਥੇ ਦੋ ਕਾਰੋਬਾਰ ਇਹਨਾਂ ਨੂੰ ਨੌਕਰੀਆਂ ਦੋ ਤੇ ਮਾਵਾ ਦੇ ਕੋਲ ਆਪਣੇ ਪੁੱਤ ਰਹਿਣ ਤੇ ਆਪਣੇ ਬੱਚਿਆਂ ਦੇ ਕੋਲ ਆਪਣਾ ਬਾਪ ਰਹੇ ਇਹ ਕਰਕੇ ਇਹਨਾਂ ਨੇ ਦੁੱਖ ਦੀ ਘੜੀ ਬਹੁਤ ਜ਼ਿਆਦਾ ਦੇਖੀ ਆ ਇਸ ਇਹਦਾ ਇਹਨਾਂ ਦਾ ਬਾਪ ਮਿਹਤੀ 32 ਸਾਲ ਹੋ ਗਿਆ ਪੂਰਾ ਹੋ ਗਿਆ ਛੋਟੇ ਛੋਟੇ ਬੱਚੇ ਆ ਮੇਰੇ ਲਾਗੇ ਉਹਨਾਂ ਦਾ ਬ੍ਰਦਰ ਆ ਤੇ ਛੋਟਾ ਜਿਹਾ ਉਹ 3.5 ਸਾਲ ਦਾ ਤੇ ਜਦੋਂ ਉਹਦੀ ਡੈਥ ਹੋ ਗਈ ਮਾਂ ਨੇ ਬੜੀ ਮੁਸ਼ਕਲ ਪਾਲਿਆ ਇਹਨੂੰ ਪਾਲ ਕੇ ਪਤਾ ਨਹੀਂ ਕਿਤਨਾ ਉੱਥੇ ਕੱਲਿਆ ਆ ਕਿਤਨਾ ਪੈਸੇ ਚੁੱਕੇ ਆ ਕੀ ਕੀਤਾ ਆ ਪਿਆਰੀ ਬੇਟੀ ਆ ਤੇ ਬੱਚਾ ਆਪਣਾ ਜਿਹੜਾ ਉਹਦਾ ਸੈੱਟ ਹੋਇਆ ਸੀ ਉਹਨਾਂ ਦਾ ਆਪਣੇ ਬੱਚੇ ਨੂੰ ਮਾਂ ਨੂੰ ਭਰਾਵਾਂ ਨੂੰ ਮਿਲਣ ਵਾਸਤੇ ਆਉਣਾ ਸੀ ਤੇ ਉਹਦੀ ਵਿਚਾਰੇ ਦੀ ਡੈਥ ਹੋ ਗਈ ਆ ਬਹੁਤ ਦੁਖਦਈ ਗੱਲ ਆ ਪਰ ਅਸੀਂ ਬੇਨਤੀ ਕਰਦੇ ਆ ਤੇ ਤੁਸੀਂ ਜਲਦੀ ਤੋਂ ਜਲਦੀ ਉਹਨਾਂ ਦਾ ਜਿਹੜਾ ਸਰੀਰ ਆ ਅੰਤਮ ਸਰੀਰ ਜਿਹੜਾ ਉਹ ਰਾਜ ਚੱਕ ਵਿੱਚ ਪਹੁੰਚਾਓ ਵਾਹਿਗੁਰੂ ਜੀ ਦਾ ਖਾਸਾ ਵਾਹਿਗੁਰੂ